ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ ਕੌਮਾਂ ਦੇ ਜ਼ਾਬਤੇ ਸਿੱਖ ਜ਼ਾਬਤੇ ਵਿੱਚ ਨਹੀਂ ਰਹਿੰਦੇ। ਅੰਕ 35। ਜਦੋਂ ਕੌਮਾਂ ਸੰਘਰਸ਼ ਕਰ ਰਹੀਆਂ ਹੋਣ ਤਾਂ ਉਹ ਆਪਣੇ ਤੇ ਆਪ ਹੀ ਐਮਰਜੈਂਸੀ ਲਾ ਲੈਂਦੀਆਂ ਹਨ, ਜਿਵੇਂ ਇਜ਼ਰਾਈਲ ਦੇ ਲੋਕਾਂ ਨੇ ਲਾਈ ਸੀ। ਸਿੰਘ ਸਭਾ ਲਹਿਰ ਵਿੱਚ ਸਿੱਖਾਂ ਵਿੱਚ ਵੀ ਇਹ ਆਪੇ ਲਾਈ ਐਮਰਜੈਂਸੀ ਵੇਖੀ ਗਈ ਸੀ। ਢੋਲਕੀਆਂ ਛੈਣੇ ਲੈ ਕੇ ਸਿੰਘ ਸਭਾਈ ਪਿੰਡਾਂ ਵਿੱਚ ਜਾਂਦੇ ਤੇ ਸ਼ਬਦ ਪੜ੍ਹਦੇ, ਵਾਸਤੇ ਗੁਰਾਂ ਦੇ ਭੈਣੇ ਲਾਹ ਦੇ ਨੱਥ ਨੀ। ਸਿੱਖ ਬੀਬੀਆਂ ਨੇ ਉਹਨਾਂ ਦਾ ਕਹਿਣਾ ਮੰਨਿਆ ਤੇ ਕਾਫੀ ਹੱਦ ਤੱਕ ਬੀਬੀਆਂ ਨੇ ਗਹਿਣੇ ਲਾਹ ਦਿੱਤੇ। ਸਿੱਖਾਂ ਵਾਸਤੇ ਇੱਕ ਧਾਰਮਿਕ ਅੰਦੋਲਨ ਸੀ, ਭਾਵੇਂ ਕਈ ਸਿੱਖਾਂ ਨੇ ਹਿੰਦੂ ਪ੍ਰਭਾਵ ਥੱਲੇ ਸਿੰਘ ਸਭਾ ਵਾਲਿਆਂ ਨੂੰ ਮਜ਼ਾਕ ਵੀ ਕੀਤੇ, ਆਖੇ ਬਣ ਗਏ ਸਿੰਘ ਸਭੀਏ ਜੱਟ ਕੁਣਕਾ ਖਾਣ ਦੇ ਮਾਰੇ। ਪਰ ਫਿਰ ਵੀ ਸਿੰਘ ਸਭਾ ਲਹਿਰ ਨੂੰ ਸਿੱਖ ਸੰਗਤ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ। ਦੂਜੀ ਸੰਸਾਰ ਜੰਗ ਵਿੱਚ ਇਸੇ ਤਰ੍ਹਾਂ ਦਾ ਹੁੰਗਾਰਾ ਬਿਨਾਂ ਮੰਗੇ ਤੋਂ ਸਿਰਫ ਚਰਚਲ ਦੇ ਜ਼ਿੰਦਗੀ ਜਿਉਣ ਦੇ ਢੰਗ ਨੂੰ ਵੇਖ ਕੇ ਹੀ ਇੰਗਲੈਂਡ ਦੀ ਪੂਰੀ ਕੌਮ ਨੇ ਦੇ ਦਿੱਤਾ। ਨਤੀਜੇ ਵਜੋਂ ਦੂਜੀ ਸੰਸਾਰ ਜੰਗ ਜਿੱਤੀ ਗਈ। ਜਦੋਂ ਐਮਰਜੈਂਸੀ ਆ ਪਵੇ ਤਾਂ ਕੌਮਾਂ ਫਾਡੀਆਂ ਜਿਹਾਂ ਵਿੱਚੋਂ ਵੀ ਲੀਡਰ ਲੱਭ ਲੈਂਦੀਆਂ ਹਨ। ਚਰਚਲ ਬਹੁਤ ਲੇਟ ਲਤੀਫ ਸੀ। ਸਵੇਰੇ ਦੇਰ ਨਾਲ ਉੱਠਦਾ, ਸ਼ਰਾਬ ਤੇ ਔਰਤਾਂ ਦਾ ਰਸੀਆ ਸੀ। ਉਹ ਜ਼ਿੰਦਗੀ ਵਿੱਚ ਇੱਕ ਵਾਰੀ ਸਵੇਰੇ ਚੜ੍ਹਦਾ ਸੂਰਜ ਵੇਖਣ ਉੱਠਿਆ। ਬਹੁਤ ਲੋਕਾਂ ਨੇ ਕਿਹਾ ਸੀ ਕਿ ਜ਼ਿੰਦਗੀ ਦਾ ਲੁਤਫ ਲੈਣਾ ਹੋਵੇ ਤਾਂ ਚੜ੍ਹਦਾ ਸੂਰਜ ਵੇਖਣਾ ਚਾਹੀਦਾ, ਪਰ ਸੂਰਜ ਵੇਖ ਕੇ ਉਸਨੇ ਕਿਹਾ, ਬਿਲਕੁਲ ਬਕਵਾਸ। ਇੰਗਲੈਂਡ the house of Commons ਬਹੁਤ ਛੋਟਾ ਹੈ। ਆਬਾਦੀ ਵੱਧਦੀ ਗਈ, ਮੈਂਬਰ ਵੱਧਦੇ ਗਏ, ਪਰ ਸੀਟਾਂ ਉਨੀਆਂ ਹੀ ਰਹੀਆਂ। ਇਸ ਲਈ ਜਿਹੜਾ ਮੈਂਬਰ ਲੇਟ ਆਵੇ ਉਸ ਨੂੰ ਖਲੋਣਾ ਪੈਂਦਾ ਹੈ। ਕਹਿੰਦੇ ਹਨ ਚਰਚਲ ਕਿਉਂਕਿ ਸਦਾ ਲੇਟ ਜਾਂਦਾ ਸੀ, ਇਸ ਲਈ ਪਿੱਛੇ ਖਲੋਂਦਾ ਸੀ। ਜਦੋਂ ਦੂਜੀ ਸੰਸਾਰ ਜੰਗ ਦੀ ਮੁਸੀਬਤ ਇੰਗਲੈਂਡ ਦੇ ਸਿਰ ਤੇ ਆ ਪਈ ਤਾਂ ਪਾਰਲੀਮੈਂਟ ਵਿੱਚ ਚਰਚਾ ਚੱਲੀ ਕਿ ਜੰਗ ਕਿਵੇਂ ਜਿੱਤੀ ਜਾਵੇ। ਚਰਚਲ ਪਿੱਛੇ ਖਲੋਤਾ ਬੋਲਿਆ, ਜੇ ਜੰਗ ਜਿੱਤਣੀ ਹੈ ਤਾਂ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ। ਲੋਕ ਹੈਰਾਨ ਹੋਏ ਕਿਉਂਕਿ ਚਰਚਲ ਤਾਂ ਕਦੀ ਬਹੁਤਾ ਬੋਲਦਾ ਹੀ ਨਹੀਂ ਸੀ। ਐਸੇ ਬੰਦੇ ਦੇ ਦਿਮਾਗ ਵਿੱਚ ਹੋ ਸਕਦਾ ਜੰਗ ਜਿੱਤਣ ਦਾ ਕੋਈ ਵਿਸ਼ੇਸ਼ ਤਰੀਕਾ ਹੋਵੇ। ਇਹ ਸੋਚ ਕੇ ਹਾਊਸ ਨੇ ਉਸ ਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ। ਚਰਚਲ ਦੀ ਪਹਿਲੀ ਮੀਟਿੰਗ ਜਿਸ ਹੋਟਲ ਵਿੱਚ ਸੀ, ਉੱਥੇ ਚਰਚਲ ਨੇ ਬਹਿਰੇ ਨੂੰ ਆਵਾਜ਼ ਮਾਰੀ ਤੇ ਆਪਣੇ ਕੋਟ ਦੀ ਜੇਬ ਵਿੱਚੋਂ ਇੱਕ ਡਬਲ ਰੋਟੀ ਕੱਢੀ ਤੇ ਬਹਿਰੇ ਨੂੰ ਫੜਾ ਕੇ ਕਿਹਾ, 2 ਸਲਾਈਸ ਗਰਮ ਕਰਕੇ ਚਾਹ ਦੇ ਕੱਪ ਨਾਲ ਮੈਨੂੰ ਲਿਆ ਦੇ ਤੇ ਚਾਹ ਵਿੱਚ ਖੰਡ ਨਹੀਂ ਪਾਉਣੀ ਕਿਉਂਕਿ ਜੰਗ ਲੱਗਣ ਨਾਲ ਖੰਡ ਦੀ ਕਿੱਲਤ ਹੋ ਜਾਣੀ ਹੈ, ਤੇ ਬਾਕੀ ਡਬਲ ਰੋਟੀ ਲਿਆ ਕੇ ਮੈਨੂੰ ਦੇ ਦੇ, ਮੈਂ ਜੇਬ ਵਿੱਚ ਪਾ ਕੇ ਅਗਲੀ ਮੀਟਿੰਗ ਤੇ ਜਾਣਾ ਹੈ। ਪਾਰਲੀਮੈਂਟ ਦੇ ਮੈਂਬਰਾਂ ਤੇ ਉਸ ਦੀ ਵਜ਼ਾਰਤ ਤੇ ਇਸ ਦਾ ਇੰਨਾ ਅਸਰ ਹੋਇਆ ਕਿ ਉਹਨਾਂ ਜੰਗ ਜਿੱਤੇ ਜਾਣ ਤੱਕ ਖੰਡ ਨੂੰ ਹੱਥ ਨਾ ਲਾਇਆ ਤੇ ਨਾ ਹੀ ਕਿਸੇ ਨੇ ਕਦੀ ਪਾਰਟੀ ਦਿੱਤੀ ਤੇ ਨਾ ਹੀ ਹੋਟਲਾਂ ਵਿੱਚ ਖਾਣਾ ਖਾਧਾ। ਉੱਪਰਲਿਆਂ ਨੂੰ ਵੇਖ ਕੇ ਲੋਕਾਂ ਨੇ ਵੀ ਇਸੇ ਤਰ੍ਹਾਂ ਹੀ ਕੀਤਾ। ਜਿੰਨੇ ਚਿਰ ਤੱਕ ਜੰਗ ਚੱਲੀ, ਲੋਕਾਂ ਨੇ ਪੈਚ ਰੱਖ ਰੱਖ ਕੇ ਟਾਇਰ ਚਲਾਏ ਕਿਉਂਕਿ ਟਾਇਰਾਂ ਦੀ ਸਪਲਾਈ ਫੌਜ ਲਈ ਜ਼ਰੂਰੀ ਸੀ। ਇੱਥੋਂ ਤੱਕ ਕਿ ਚਰਚਲ ਦੀ ਕਾਰ ਵਿੱਚ ਵੀ ਪੈਚ ਰੱਖਿਆ ਹੋਇਆ ਸੀ ਤੇ ਇਹ ਸਲਾਹ ਵੀ ਉਸਨੇ ਸਭ ਤੋਂ ਪਹਿਲਾਂ ਆਪ ਹੀ ਦਿੱਤੀ ਸੀ।
ਚਰਚਿਲ ਨੇ ਆਪਣੀ ਕੌਮ ਨੂੰ ਦੂਜਾ ਸੁਨੇਹਾ ਦਿੱਤਾ ਕਿ ਅਫਵਾਹਾਂ ਤੋਂ ਬਚੋ, ਬਲਕਿ ਸੁਣੋ ਹੀ ਨਾ। ਉਸ ਦੀ ਇਸ ਗੱਲ ਦਾ ਇੰਨਾ ਅਸਰ ਹੋਇਆ ਕਿ ਲੋਕਾਂ ਨੇ ਆਪਣੇ ਰੇਡੀਓ ਦੀਆਂ ਸੂਈਆਂ ਇੰਗਲੈਂਡ ਦੇ ਸਟੇਸ਼ਨਾਂ ਤੇ ਹੀ ਸੈੱਟ ਕਰਵਾ ਦਿੱਤੀਆਂ, ਕਿਉਂਕਿ ਹਿਟਲਰ ਦਾ ਝੂਠ ਵੀ ਲੋਕਾਂ ਦੇ ਹੌਸਲੇ ਤੋੜ ਸਕਦਾ ਸੀ। ਇਸ ਲਈ ਦੂਸਰਾ ਤਰੀਕਾ ਵੀ ਬੜਾ ਕਾਰਗਰ ਸਿੱਧ ਹੋਇਆ, ਪਰ ਸਿੱਖਾਂ ਨੇ ਆਪਣੇ ਆਪ ਤੇ ਇਸ ਸੰਘਰਸ਼ ਵਿੱਚ ਕੋਈ ਪਾਬੰਦੀ ਨਾ ਲਾਈ। ਖਾੜਕੂਆਂ ਦਾ ਇਹ ਕਹਿਣਾ ਹੈ ਕਿ ਦਾਜ ਨਾ ਲਓ, ਬਰਾਤ ਦੇ 11 ਬੰਦੇ ਤੇ ਵਿਆਹ ਸਾਦਾ ਕਰੋ, ਵਿਆਹਾਂ ਤੇ ਢੋਲ ਢਮੱਕੇ ਭੰਗੜੇ ਨਾ ਪਾਓ ਤੇ ਸ਼ਰਾਬਾਂ ਨਾ ਪਿਓ, ਕਿਸੇ ਕਿਸਮ ਦਾ ਵੀ ਵਿਖਾਵਾ ਨਾ ਕਰੋ, ਕਿਉਂਕਿ ਤੁਹਾਡਾ ਕੀਤਾ ਹੋਇਆ ਵਿਖਾਵਾ ਦੂਜਿਆਂ ਨੂੰ ਉਸੇ ਤਰ੍ਹਾਂ ਹੀ ਕਰਨ ਤੇ ਮਜਬੂਰ ਕਰਦਾ ਹੈ। ਲੋਕ ਇਹਨਾਂ ਗੱਲਾਂ ਤੇ ਅਮਲ ਕਰਨ ਦੀ ਥਾਂ ਸਗੋਂ ਵਿਰੋਧ ਤੇ ਉਤਾਰੂ ਹੋ ਗਏ। ਗਾਉਣ ਵਾਲੇ ਤੇ ਗਾਉਣ ਵਾਲੀਆਂ ਨੂੰ ਖਾੜਕੂਆਂ ਨੇ ਸਟੇਜਾਂ ਤੇ ਭੁੜਕ ਭੁੜਕ ਕੇ ਲੱਚਰ ਗੀਤ ਨਾ ਗਾਉਣ ਲਈ ਕਿਹਾ, ਪਰ ਸਰਕਾਰ ਦੀ ਸ਼ਹਿ ਤੇ ਮਲਕੀਤ ਵਰਗੇ ਤੂਤਕ ਤੂਤਕ ਤੂਤੀਆਂ ਆਜਾ ਤੂਤਾਂ ਵਾਲੇ ਖੂਹ ਤੇ, ਉੱਥੇ ਗੱਲਾਂ ਕਰੀਏ ਮੂੰਹ ਤੇ, ਗਾਉਣੋਂ ਬਾਜ ਨਾ ਆਏ। ਫਿਰ ਖਾੜਕੂਆਂ ਨੇ ਉਸ ਖੂਹ ਦਾ ਪਤਾ ਪੁੱਛਿਆ ਤਾਂ ਬਿਨਾਂ ਲੀੜੇ ਪਾਇਆਂ ਹੀ ਹਵਾਈ ਅੱਡੇ ਵੱਲ ਭੱਜਾ। ਇਸੇ ਤਰ੍ਹਾਂ ਹੀ ਧਰਮਿੰਦਰ ਦੇ ਚਾਚੇ ਕੇ ਮਾਸੀ ਦਾ ਪੁੱਤ ਵਰਿੰਦਰ ਮਾਲਵੇ ਦੇ ਕਿਸੇ ਪਿੰਡ ਵਿੱਚ ਮਾਰਿਆ ਗਿਆ। ਉਸ ਦਿਨ ਮੇਰੀ ਚੰਡੀਗੜ੍ਹ ਲੈਂਡ ਐਕੁਜੀਸ਼ਨ ਦੇ ਦਫ਼ਤਰ ਵਿੱਚ ਤਰੀਕ ਸੀ। ਨਾਇਬ ਤਹਿਸੀਲਦਾਰ ਜਿਸ ਨੇ ਸਰਕਾਰ ਵੱਲੋਂ ਕੇਸ ਪੇਸ਼ ਕਰਨਾ ਸੀ ਨਾ ਆਇਆ। ਉਡੀਕਦਿਆਂ 11 ਵੱਜ ਗਏ ਤਾਂ ਕਿਤੇ ਉਹ ਆਇਆ। ਉਹ ਨਾਇਬ ਤਹਿਸੀਲਦਾਰ ਉਸੇ ਪਿੰਡ ਦਾ ਸੀ ਜਿੱਥੇ ਭਾਣਾ ਵਾਪਰਿਆ ਸੀ। ਉੱਥੇ ਇੱਕ ਬਹੁਤ ਵੱਡਾ ਇਤਿਹਾਸਕ ਗੁਰਦੁਆਰਾ ਹੈ। ਲਾਗੇ ਲਾਗੇ ਦੇ 30-40 ਪਿੰਡਾਂ ਦੀ ਸੰਗਤ ਗੁਰਪੁਰਬ ਤੇ ਆਪਣੇ ਆਪਣੇ ਪਿੰਡ ਦੀ ਸੰਗਤ ਨਾਲ ਸੱਜ ਧੱਜ ਕੇ ਉਸ ਵੱਡੇ ਗੁਰਦੁਆਰੇ ਆਉਂਦੀ ਤੇ ਫਿਰ ਉੱਥੋਂ ਬਹੁਤ ਵੱਡਾ ਨਗਰ ਕੀਰਤਨ ਨਿਕਲਦਾ ਹੈ, ਜੋ ਇੱਕ ਮਿਸਾਲ ਹੁੰਦਾ ਹੈ। ਵਰਿੰਦਰ, ਜੋ ਫਿਲਮ ਐਕਟਰ ਤੇ ਪ੍ਰੋਡਿਊਸਰ ਵੀ ਸੀ, ਆਪਣਾ ਸੈੱਟ ਲੈ ਕੇ ਉਸ ਪਿੰਡ ਸ਼ੂਟਿੰਗ ਕਰਨ ਆ ਗਿਆ। ਪ੍ਰਬੰਧਕਾਂ ਨੇ ਉਸ ਨੂੰ ਬੇਨਤੀ ਕੀਤੀ ਕਿ ਸ਼ੂਟਿੰਗ ਇੱਕ ਦਿਨ ਅੱਗੇ ਪਾ ਲਈ ਜਾਵੇ, ਕਿਉਂਕਿ ਉੱਧਰ ਸ਼ੂਟਿੰਗ ਤੇ ਉੱਧਰ ਨਗਰ ਕੀਰਤਨ, ਕਿਤੇ ਐਸਾ ਨਾ ਹੋਵੇ ਕਿ ਨਗਰ ਕੀਰਤਨ ਦੀ ਹਾਜ਼ਰੀ ਫਿੱਕੀ ਰਹੇ। ਪਰ ਉਸਨੇ ਕੋਈ ਪਰਵਾਹ ਨਾ ਕੀਤੀ, ਕਿਉਂਕਿ ਸਿਕਿਉਰਿਟੀ ਵਾਲਾ ਪੰਜਾਬ ਪੁਲਿਸ ਦਾ ਡਿਪਟੀ ਉਸ ਨੂੰ ਫਿਕਰ ਨਾ ਕਰਨ ਲਈ ਕਹਿ ਰਿਹਾ ਸੀ। ਨਤੀਜਾ ਇਹ ਹੋਇਆ ਕਿ ਨਗਰ ਕੀਰਤਨ ਵਾਲੇ ਦਿਨ ਗੁਰਦੁਆਰੇ ਦਾ ਭਾਈ 4 ਕੁ ਪ੍ਰਬੰਧਕ, 8 ਕੁ ਬੁੱਢੇ ਬੁੱਢੀਆਂ ਤੇ ਕੋਈ 10 ਕੁ ਬੰਦੇ ਸੰਗਤ ਦੇ ਉੱਥੇ ਹਾਜ਼ਰ ਸਨ। ਬਾਕੀ ਸਾਰੀ ਸੰਗਤ ਜਿਨ੍ਹਾਂ ਨੇ ਗੁਰਦੁਆਰੇ ਆ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋਣਾ ਸੀ, ਉਹ ਸਾਰੇ ਸ਼ੂਟਿੰਗ ਵੇਖਣ ਲਈ ਗਏ ਹੋਏ ਸਨ। ਜਿਹੜੇ ਟਰੈਕਟਰ ਟਰਾਲੀਆਂ ਗੁਰਦੁਆਰੇ ਵੱਲ ਆਉਣੀਆਂ ਸਨ, ਉਹ ਸ਼ੂਟਿੰਗ ਵਾਲੇ ਪਾਸੇ ਮੁੜ ਗਈਆਂ। ਕਹਿੰਦੇ ਹਨ ਕਿ ਪਿੰਡ ਦੇ ਸਰਪੰਚ ਨੇ ਪੰਚਾਇਤ ਸਮੇਤ ਫਿਰ ਜਾ ਕੇ ਵਰਿੰਦਰ ਤੇ ਡੀਐਸਪੀ ਨੂੰ ਸ਼ੂਟਿੰਗ ਰੋਕਣ ਲਈ ਕਿਹਾ। ਸਗੋਂ ਉਹਨਾਂ ਨੇ ਵਰਿੰਦਰ ਤੇ ਉਹਦੇ ਯੂਨਿਟ ਨੂੰ ਵੀ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਦੀ ਬੇਨਤੀ ਕੀਤੀ, ਪਰ ਉਹ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ ਵਾਂਗ ਅੜਿਆ ਰਿਹਾ ਤੇ ਕਿਹਾ, ਜੇ ਧਰਮ ਵਿੱਚ ਇਹ ਸ਼ਕਤੀ ਹੋਊ ਤੇ ਸੰਗਤ ਆਪੇ ਉੱਧਰ ਮੁੜ ਜੂ। ਤਾਈਓ ਥੋੜ੍ਹੇ ਚਿਰ ਬਾਅਦ ਸੰਗਤ ਦੇ ਜਮਘਟੇ ਵਿੱਚੋਂ ਹੀ ਇੱਕ AK-47 ਚੱਲੀ ਤੇ ਵਰਿੰਦਰ ਹੋਰੀਂ ਕੁੜੀ ਨੂੰ ਜੱਫੀ ਪਈ ਪਵਾਈ ਢੇਰ ਹੋ ਗਏ। ਡੀਐਸਪੀ ਦਾ ਵੀ ਕਿਤੇ ਪਤਾ ਨਾ ਲੱਗਾ ਤੇ ਨਾ ਹੀ ਉਹਦੀ ਪੁਲਿਸ ਹੀ ਕਿਤੇ ਰੜਕੀ। ਭੀੜ ਵਿੱਚ ਪੈਰਾਂ ਥੱਲੇ ਆ ਕੇ 3 ਬੱਚੇ ਤੇ 2 ਔਰਤਾਂ ਮਰੀਆਂ। ਇੱਕ 80 ਸਾਲ ਦਾ ਬੁੱਢਾ ਵੀ ਆਪਣੇ ਪ੍ਰਾਣ ਤਿਆਗ ਗਿਆ। ਨਾਇਬ ਤਹਿਸੀਲਦਾਰ ਇਸ ਕਰਕੇ ਲੇਟ ਹੋਇਆ ਸੀ ਕਿਉਂਕਿ ਪੁਲਿਸ ਨੇ ਉਸ ਨੂੰ ਵੀ ਪੰਚਾਇਤ ਦੇ ਨਾਲ ਫੜ ਲਿਆ ਸੀ, ਕਿਉਂਕਿ ਬੇਨਤੀ ਕਰਨ ਉਹ ਵੀ ਨਾਲ ਗਿਆ ਸੀ। ਉਹਨੂੰ ਛੱਡਿਆ ਤੇ ਉਸ ਆ ਕੇ ਸਾਰੀ ਗੱਲ ਦੱਸੀ, ਪਰ ਅਖਬਾਰਾਂ ਨੇ ਹੋਰ ਹੀ ਕਹਾਣੀ ਲਿਖੀ ਤੇ ਟਿੱਪਣੀ ਕੀਤੀ ਕਿ ਖਾੜਕੂ ਪੰਜਾਬ ਦਾ ਸੱਭਿਆਚਾਰ ਬਦਲਾਉਣ ਤੇ ਤੁਲ ਗਏ ਹਨ ਤੇ ਉਹ ਇਹ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਆਖੇ ਲੱਗ ਕੇ ਕਰ ਰਹੇ ਹਨ। ਜਦੋਂ ਬਾਦਲ ਨੇ ਮੋਗਾ ਕਾਨਫਰੰਸ ਕੀਤੀ, ਉਦੋਂ ਹੀ ਇੱਕ ਗਾਇਕ ਜਿਸ ਦਾ ਨਾਂ ਦਿਲਸ਼ਾਦ ਅਖਤਰ ਸੀ, ਇੱਕ ਵਿਆਹ ਤੇ ਗਾਉਂਦਾ ਇੱਕ ਡੀਐਸਪੀ ਜੋ ਸ਼ਰਾਬ ਨਾਲ ਰੱਜਿਆ ਪਿਆ ਸੀ ਦੀ ਗੋਲੀਆਂ ਨਾਲ ਮਾਰਿਆ ਗਿਆ।
ਘਟਨਾ ਇਉਂ ਹੋਈ ਕਿ ਗਾਇਕ ਇੱਕ ਗਾਣਾ ਗਾ ਕੇ ਹਟਿਆ, ਜੋ ਸ਼ਰਾਬੀ ਡੀਐਸਪੀ ਨੂੰ ਬਹੁਤ ਪਸੰਦ ਆਇਆ। ਉਸਨੇ ਉਸ ਨੂੰ ਦੁਬਾਰਾ ਉਹੀ ਗਾਣਾ ਗਾਉਣ ਲਈ ਮਜਬੂਰ ਕੀਤਾ, ਪਰ ਉਸਨੇ ਕਿਹਾ, ਇਹ ਕੋਈ ਤਵਿਆਂ ਵਾਲਾ ਵਾਜਾ ਹੈ ਕਿ ਸੂਈ ਰੱਖ ਦਿੱਤੀ ਤੇ ਵਾਜਾ ਵੱਜਣ ਲੱਗ ਪਿਆ। ਗਾਇਕ ਦਾ ਆਪਣਾ ਵੀ ਮਨ ਹੁੰਦਾ, ਕੋਈ ਹੋਰ ਪਸੰਦ ਦਾ ਗਾਣਾ ਦੱਸੋ, ਮੈਂ ਉਹ ਸੁਣਾ ਦਿੰਦਾ ਹਾਂ। ਡੀਐਸਪੀ ਨੇ ਉਸ ਗਾਇਕ ਨੂੰ ਗੋਲੀ ਮਾਰ ਕੇ ਥਾਂ ਢੇਰੀ ਕਰ ਦਿੱਤਾ। ਜਦੋਂ ਉਸਨੇ ਗੋਲੀ ਮਾਰੀ, ਲੋਕ ਭਰਪੂਰ ਆਨੰਦ ਲੈ ਰਹੇ ਸਨ। ਗਾਣਾ ਸੀ, ਛੜਿਆਂ ਦੇ ਘਰ ਨਲਕਾ ਲੱਗਾ, ਖੁੱਲ੍ਹਾ ਰੱਖਦੇ ਵਿਹੜਾ, ਮੈਂ ਨਹੀਂ ਜਾਣਾ ਪਾਣੀ ਲੈਣ ਨੂੰ, ਫੜ ਲੈਣਗੇ ਛਡਾਊ ਮੈਨੂੰ ਕਿਹੜਾ। ਇੱਕ ਗਾਉਣ ਵਾਲੀ ਦੇ ਬੋਲ ਸਨ। ਅਕਾਲੀ ਦਲ ਦੀ ਮੀਟਿੰਗ ਵਿੱਚ ਇੱਕ ਮੈਂਬਰ ਨੇ ਮਤਾ ਰੱਖਿਆ ਕਿ ਪਾਰਟੀ ਨੂੰ ਉਹਦੇ ਘਰ ਵਾਲਿਆਂ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ ਤੇ ਉਹਨਾਂ ਦੀ ਆਰਥਿਕ ਮਦਦ ਕਰਨੀ ਚਾਹੀਦੀ ਹੈ। ਕਾਫੀ ਮੈਂਬਰਾਂ ਨੇ ਇਸ ਦਾ ਵਿਰੋਧ ਕੀਤਾ ਤੇ ਕਿਹਾ ਕਿ ਇਹ ਭੂਤਰੇ ਹੋਏ ਗਾਇਕ ਖਾੜਕੂਆਂ ਨੂੰ ਚੜ੍ਹਾ ਚੜ੍ਹਾ ਕੇ ਸਟੇਜਾਂ ਲਾਉਂਦੇ ਹਨ ਤੇ ਪੁਲਿਸ ਇਹਨਾਂ ਦੀ ਸਰਪ੍ਰਸਤੀ ਕਰਦੀ ਹੈ। ਹੁਣ ਉਸੇ ਦੀ ਗੋਲੀ ਨਾਲ ਜੇ ਮਰ ਗਿਆ ਤਾਂ ਸਾਡਾ ਕੀ ਲਾਗਾ ਦੇਗਾ। ਇਹ ਸਾਰੀ ਕਹਾਣੀ ਲਿਖਣ ਦਾ ਮਤਲਬ ਸਿਰਫ ਇੰਨਾ ਹੈ ਕਿ ਲੋਕ ਇਸ ਹੱਕੀ ਮੰਗਾਂ ਪ੍ਰਤੀ ਲੱਗੇ ਮੋਰਚੇ ਵਿੱਚ ਇਕਮੁੱਠ ਹੋ ਕੇ ਤੇ ਤਨਦੇਹੀ ਨਾਲ ਖਾੜਕੂਆਂ ਤੇ ਹੋਰ ਲੀਡਰਾਂ ਦਾ ਸਾਥ ਦਿੰਦੇ ਤਾਂ ਸੰਘਰਸ਼ ਇੰਨੀ ਬੁਰੀ ਤਰ੍ਹਾਂ ਫੇਲ ਨਾ ਹੁੰਦਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।